ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸਰਕਾਰੀ ਕਰਮਚਾਰੀਆਂ ਦੀ ਤਨਖਾਹ 'ਚ ਸਿਰਫ ਤੇਰਾਂ ਪ੍ਰਤੀਸ਼ਤ ਵਾਧੇ ਦਾ ਸੁਝਾਅ, ਫਿਟਮੈਂਟ ਫੈਕਟਰ ਇੱਕ ਪੁਆਇੰਟ ਅੱਠ ਹੋਣ ਦੀ ਸੰਭਾਵਨਾ। ਰਿਪੋਰਟ। ਕੇਂਦਰੀ ਸਰਕਾਰੀ ਕਰਮਚਾਰੀਆਂ ਦੇ ਪੈਨਸ਼ਨ ਜੋ ਅੱਠਵੇਂ ਤਨਖਾਹ ਕਮਿਸ਼ਨ ਦੇ ਅਧੀਨ ਤਨਖਾਹ ਅਤੇ ਪੈਨਸ਼ਨ ਵਿੱਚ ਵੱਡੇ ਵਾਧੇ ਦੀ ਉਮੀਦ ਕਰ ਰਹੇ ਹਨ, ਨਿਰਾਸ਼ ਹੋ ਸਕਦੇ ਹਨ। ਕੋਰਟ ਇੰਸਟੀਟਿਊਸ਼ਨ ਇਕੁਇਜੀਟ ਦੀ ਇੱਕ ਰਿਪੋਰਟ ਇੱਕ ਨਵੀਂ ਰਿਪੋਰਟ ਵਿੱਚ ਸੁਝਾਅ ਦਿੱਤਾ ਗਿਆ ਹੈ ਕਿ ਅਨੁਮਾਨਿਤ ਵਾਧਾ ਪਹਿਲਾਂ ਦੇ ਅਨੁਮਾਨ ਨਾਲੋਂ ਵੱਧ ਬਹੁਤ ਘੱਟ ਹੋ ਸਕਦਾ ਹੈ। ਰਿਪੋਰਟ ਦੇ ਅਨੁਸਾਰ ਆਉਣ ਵਾਲੀ ਤਨਖਾਹ ਸੋਧ ਲਈ ਫਿਟਮੈਂਟ ਫੈਕਟਰ ਸਿਰਫ ਇੱਕ ਪੁਆਇੰਟ ਅੱਠ ਹੋ ਸਕਦਾ ਹੈ। ਇਸ ਦਾ ਅਨੁਵਾਦ ਸਿਰਫ ਤੇਰਾਂ ਪ੍ਰਤੀਸ਼ਤ ਦਾ ਮੂਲ ਤਨਖਾਹ ਵਾਧਾ ਹੋਵੇਗਾ। ਇਸ ਦੇ ਮੁਕਾਬਲੇ ਸੱਤਵੇਂ ਤਨਖਾਹ ਕਮਿਸ਼ਨ ਦੇ ਦੋ ਪੁਆਇੰਟ ਸਤਵੰਜਾ ਦਾ ਫਿਟਮੈਂਟ ਫੈਕਟਰ ਲਾਗੂ ਕੀਤਾ ਸੀ, ਜਿਸ ਦੇ ਨਤੀਜੇ ਵਜੋਂ ਦੋ ਹਜ਼ਾਰ ਸੋਲਾਂ ਵਿੱਚ ਲਾਗੂ ਹੋਣ ਹੋਣ ਤੇ ਤਨਖਾਹ ਵਿੱਚ ਚੌਦਾਂ ਪੁਆਇੰਟ ਤਿੰਨ ਪ੍ਰਤੀਸ਼ਤ ਵਾਧਾ ਹੋਇਆ ਸੀ। ਇਸ ਵਾਧੇ ਅਜੇ ਵੀ ਅੱਠ ਤਨਖਾਹ ਕਮਿਸ਼ਨ ਦੇ ਅਨੁਮਾਨਿਤ ਕੀਤੇ ਜਾ ਰਹੇ ਵਾਧੇ ਨਾਲੋਂ ਵੱਧ ਹੈ। ਇਸ ਰਿਪੋਰਟ ਲਗਭਗ ਤੇਤੀ ਲੱਖ ਕੇਂਦਰੀ ਸਰਕਾਰੀ ਕਰਮਚਾਰੀਆਂ, ਛਿਆਹਠ ਲੱਖ ਪੈਨਸ਼ਨਰਾਂ ਲਈ ਇੱਕ ਝਟਕਾ ਹੈ, ਜੋ ਹੋਰ ਮਹੱਤਵਪੂਰਨ ਸੋਧ ਦੀ ਉਮੀਦ ਕਰ ਰਹੇ ਹਨ। ਉਹਨਾਂ ਵਿੱਚੋਂ ਗ੍ਰੇਡ ਸੀ ਤੇ ਕਰਮਚਾਰੀਆਂ, ਜੋ ਕੁੱਲ ਕਰਮਚਾਰੀਆਂ ਦਾ ਲਗਭਗ ਨੱਬੇ ਪ੍ਰਤੀਸ਼ਤ ਬਣਦੇ ਹਨ, ਸਭ ਤੋਂ ਵੱਧ ਪ੍ਰਭਾਵਿਤ ਹੋਣ ਵਾਲੇ ਸੰਭਾਵਨਾ ਹੈ ਕਿ ਕਿਉਂਕਿ ਉਹਨਾਂ ਨਵੇਂ ਢਾਂਚੇ ਤੋਂ ਸਭ ਤੋਂ ਵੱਧ ਲਾਭ ਹੋਣ ਦੀ ਉਮੀਦ ਹੈ। ਸੋਧ ਹੋਈ ਤਨਖਾਹ ਦੀ ਗਣਨਾ ਕਰਨ ਇੱਕ ਫਿਟਮੈਂਟ ਫੈਕਟਰ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਇਸ ਨਵੀਂ ਤਨਖਾਹ ਦੇ ਪਹੁੰਚਾਉਣ ਲਈ ਮੌਜੂਦਾ ਮੂਲ ਤਨਖਾਹ ਦੇ ਗੁਣਾ ਗੁਣਾ ਕਰਦਾ ਹੈ। ਉਦਾਹਰਨ ਵਜੋਂ, ਸੱਤਵੇਂ ਤਨਖਾਹ ਕਮਿਸ਼ਨ ਤੇ ਦੋ ਪੁਆਇੰਟ ਸਤਵੰਜਾ ਫਿਟਮੈਂਟ ਫੈਕਟਰ ਨਾਲੋਂ ਘੱਟ ਤੋਂ ਘੱਟ ਮੂਲ ਤਨਖਾਹ ਸੱਤ ਹਜ਼ਾਰ ਰੁਪਏ ਤੋਂ ਵੱਧ ਕੇ ਅਠਾਰਾਂ ਹਜ਼ਾਰ ਰੁਪਏ ਕਰ ਦਿੱਤੀ ਗਈ ਹੈ। ਹਾਲਾਂਕਿ ਕੋਰਟ ਦੇ ਅਨੁਮਾਨਾਂ ਅਨੁਸਾਰ ਅੱਠਵਾਂ ਤਨਖਾਹ ਕਮਿਸ਼ਨ ਇੱਕ ਪੁਆਇੰਟ ਅੱਠ ਫਿਟਮੈਂਟ ਫੈਕਟਰ ਦੀ ਵਰਤੋਂ ਕਰਦੇ ਹੋਏ ਘੱਟੋ ਘੱਟ ਤਨਖਾਹ ਨੂੰ ਸਿਰਫ ਅਠਾਰਾਂ ਹਜ਼ਾਰ ਰੁਪਏ ਤੋਂ ਵਧਾ ਕੇ ਤੀਹ ਹਜ਼ਾਰ ਰੁਪਏ ਕਰ ਕਰ ਸਕਦੇ ਹਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।